ਉਹ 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 ਵੀ ਡਿੱਗ ਗਿਆ ਇੱਕ ਹੋਰ ਬੰਦਾ।
ਕੰਮ ਆ ਗਿਆ।
ਉਹ ਦੇਖੋ।
ਇੱਥੇ ਕਾਰਵਾਈ ਕੀਤੀ ਜਾਵੇ ਯਾਰ।
ਇੱਕ ਹੋਰ ਬੰਦਾ ਡਿੱਗ ਗਿਆ ਵਿਚਾਰਾ। ਬਲਾ
ਉਹਦਾ ਮੇਰੇ ਵੱਲ ਕਰੋ। ਇੱਥੇ ਕਾਰਵਾਈ ਹੋਣੀ ਚਾਹੀਦੀ ਹੈ, ਫਟਾਫਟ ਸਫਾਈ ਹੋਣੀ ਚਾਹੀਦੀ ਭਾਜੀ।
ਜੀ।
ਠੀਕ ਹੈ ਜੀ। ਇੱਥੇ ਮੇਰੇ ਭਰਾ ਦੀ ਲੱਤ ਟੁੱਟ ਗਈ ਹੈ।
ਅੱਜ ਤੁਹਾਡੇ ਭਰਾ ਦੀ ਲੱਤ ਟੁੱਟੀ ਹੈ?
ਹਾਂ, ਮੇਰੇ ਭਰਾ ਦੀ ਲੱਤ ਟੁੱਟੀ ਹੈ।
ਸਾਡੇ ਵੇਖਦੇ ਵੇਖਦੇ ਜਨਾਬ ਪੰਜ ਛੇ ਬੰਦੇ ਡਿੱਗੇ ਨੇ ਜੀ।
ਪੰਜ ਛੇ ਮੰਨ ਲਓ ਇੱਥੇ ਪੰਜ
ਪੰਜ ਛੇ ਪੰਜ
ਪੰਜ ਛੇ ਬੰਦੇ, ਪੰਜ ਸੱਤ ਮਿੰਟ ਵਿੱਚ
ਛੇ ਜਣੇ ਇੱਥੇ ਹੋ ਗਏ ਨੇ।
ਛੇ ਐਕਟਿਵਾ ਡਿੱਗ ਪਈ ਹੈ ਇੱਥੇ।
ਉਹ ਉਹ ਬਜ਼ੁਰਗ ਜੀ ਹੁਣੇ ਡਿੱਗੇ ਨੇ, ਵੇਖੋ
ਜੀ।
ਆ
ਇਹ ਹੁਣ ਹੀ ਡਿੱਗੇ ਹੈ।
ਵਿਚਾਰੇ।
ਬਜ਼ੁਰਗ ਵੇਖ ਲਓ, ਹੁਣੇ ਡਿੱਗੇ ਨੇ ਤੁਹਾਡੇ ਸਾਹਮਣੇ।
ਮੌਕੇ ਤੇ ਤੁਸੀਂ ਵੇਖੋ ਜੀ, ਕਿਸੇ ਦੀ ਜਾਨ ਕਿਸੇ ਦੀ ਜਾਨ ਚਲੀ ਜਾਵੇ, ਉਹ ਜ਼ਿੰਮੇਵਾਰ
ਇਹ ਡਿੱਗਿਆਂ ਦੇ ਨੁਕਸਾਨ ਬਹੁਤ ਹੋਏਗਾ ਜੀ। ਇਹਦਾ ਗੰਦ ਦਾ ਸਫਾਇਆ
ਇੱਥੇ ਬਾਊ ਜੀ ਕਿਸੇ ਦੀ
ਕੌਣ ਹੈ?
ਨਾ ਕਰਨਗੇ ਨਾ, ਇਹਦਾ
ਜਾਨ ਵੀ ਜਾ ਸਕਦੀ ਹੈ। ਇਹ ਚਾਹੀਦਾ ਸਰਕਾਰ ਨੂੰ ਸਫਾਈ ਕਰਾਵਣੇ ਤੇ ਫਟਾਫਟ ਬਸ।
ਆ ਸਫਾਈ ਕਰਾਉਣ, ਤੇ ਖੱਡਾ ਖੱਟ ਕੇ ਉਹ ਪਾਣੀ ਖੱਡੇ ਵਿੱਚ ਪਾਵੇ।
ਇੱਥੇ ਸਫਾਈ, ਸੜਕ ਧੁੱਪ ਜਾਵੇ ਸਾਰੀ ਇਹ।
ਹਾਂ,
ਕੱਲ ਨੂੰ ਕਿਸੇ ਜਾਨੀ ਜਾਨ ਵੀ ਜਾ ਸਕਦੀ ਹੈ ਇਸ ਚਿੱਕੜ ਦੇ ਵਿੱਚ ਜਾ ਕੇ।
ਮਰ ਵੀ ਸਕਦਾ ਹੈ।
ਜੀ।
ਇਹ ਯਾਰ ਰਾਤ ਨੂੰ ਕੁਝ ਵੀ ਹੋ ਸਕਦਾ, ਸਾਰੇ ਪਾਸੇ ਲੋਹਾ ਹੈਗਾ।
ਠੀਕ ਹੈ, ਜ਼ਿਮੀਂਦਾਰਾਂ ਦਾ ਪ੍ਰੋਟੈਸਟ ਸੀਗਾ, ਚੰਗਾ ਸੀਗਾ, ਜ਼ਿਮੀਂਦਾਰਾਂ ਦੇ ਹੱਕ ਵਿੱਚ ਹੋਣਾ ਵੀ ਚਾਹੀਦਾ ਹੈ,
ਦੇਖੋ ਵੀਰ ਜੀ, ਪਤਾ ਕੀ ਹੈ, ਇਧਰੋਂ ਇਹ ਡਿੱਗੀ ਹੈ ਐਕਟਿਵਾ ਵਾਲਾ, ਪਿੱਛੋਂ
ਜੀ।
ਪਰ ਇਹ ਨਹੀਂ ਕਿਸੇ ਦੀ ਜਾਨ ਦਾ ਨੁਕਸਾਨ ਹੋ ਜਾਵੇ।
ਬੱਸ ਆ ਗਈ, ਵਿੱਚ ਉੱਤੋਂ ਲੰਘ ਜਾਣੀ ਹੈ।
ਮਰ ਜਾਣਾ ਉਹਨੇ ਯਾਰ।
ਹਾਂ, ਉੱਤੋਂ ਲੰਘ ਜਾਣੀ ਹੈ।
ਕੀ ਨਾਂ ਤੁਹਾਡਾ?
ਰਮੇਸ਼ ਕੁਮਾਰ, ਮੈਂਬਰ ਪੰਚਾਇਤ ਪਿੰਡ ਪੈਂਚਾ ਵਾਲੀ।
ਅਸੀਂ ਆਪ ਭੱਜ ਕੇ ਚੱਕਿਆ ਉਹਨੂੰ, ਅਸੀਂ ਆਪ ਭੱਜ ਕੇ ਚੱਕੇ। ਮੈਂ ਅਸੀਂ ਦੋ ਵਜੇ ਨਾ ਹੁੰਦੇ ਤੇ
ਕੀ ਨਾਂ ਤੁਹਾਡਾ?
ਹਰੀਸ਼ ਕੁਮਾਰ ਮੇਰਾ ਨਾਮ ਹੈ ਜੀ।
ਜੀ, ਕੀ ਗੱਲ ਕੀ ਹੋਈ ਅੰਕਲ?
ਮੈਂ ਆ ਰਿਹਾ ਸੀ ਜੀ ਰਸਤੇ, ਮੈਂ ਡਿੱਗਣ ਲੱਗਿਆ, ਮਸੇ ਪੈਰ ਲੱਗਿਆ ਜੀ ਮੇਰਾ। ਇੱਥੋਂ ਅੱਗੇ ਦੇਖਿਆ, ਪਹਿਲਾਂ ਇੱਕ ਐਕਟਿਵਾ ਵਾਲਾ ਡਿੱਗਿਆ ਮੇਰੇ ਤੋਂ, ਪਿੱਛੇ ਹੋਰ ਉਸ ਤੋਂ ਬਾਅਦ ਵੀ ਜਿਹੜਾ ਨਾ ਕਈ ਆਉਂਦੇ ਡਿੱਗਦੇ ਪਏ ਨੇ।
ਹੂੰ। ਜੀ।
ਤੇ ਡੀਸੀ ਦਫ਼ਤਰ ਦੇ ਸਾਹਮਣੇ ਹੈ, ਬਰਾਬਰ ਹੈ ਜੀ।
ਹੂੰ। ਜੀ।
ਇੱਥੇ ਇੱਕ ਇੱਕ ਬੰਦੇ ਦੀ ਲੱਤ ਟੁੱਟ ਗਈ ਹੈ ਜੀ ਤੇ ਉਹ ਦੋ ਬੰਦੇ ਨੇ ਅਸੀਂ ਚੱਕਿਆ ਹੈ।
ਹੂੰ। ਜੀ।
ਅਜੇ ਮੈਂ ਇੱਥੇ ਹੀ ਖੜਾ ਜੀ, ਮੈਂ ਤਾਂ ਇੱਥੇ ਕੋਲ ਬਚ ਗਿਆ ਆਰਾਮ ਨਾਲ।
ਜੀ।
ਤਾਂ ਤੁਸੀਂ ਇਹ ਉਹਨਾਂ ਦਾ ਕੋਈ ਨਾ ਕੋਈ ਹੱਲ ਕਰਾਓ ਜੀ।
ਜੀ।
ਇਨਸਾਫ ਮੰਗਣਾ, ਇਹੀ ਮੰਗਣਾ ਜੀ, ਇਨਸਾਫ, ਗੰਦ ਚੁਕਾਇਆ ਜਾਵੇ।
ਅੱਛਾ, ਗੰਦ ਚੁਕਾਇਆ ਜਾਵੇ।
ਹਾਂਜੀ ਹਾਂਜੀ।
ਤੇ ਕੋਈ ਹਾਦਸਾ ਵਗੈਰਾ ਵੀ ਹੋਇਆ?
ਹਾਦਸਾ ਹੋਇਆ, ਇੱਕ ਬੰਦੇ ਦੀ ਲੱਤ ਟੁੱਟੀ ਹੈ ਜੀ।
ਜੀ।
ਅਗਲੋਂ ਮਗਰੋਂ ਵਹੀਕਲ ਕੋਈ ਆਉਂਦਾ ਤਾਂ ਉੱਤੋਂ ਡਿੱਗਦਾ ਤਾਂ ਉੱਤੋਂ ਦੇ ਉੱਤੇ ਚੱਲ ਜਾਏਗਾ ਜੀ, ਉਹ ਬੰਦਾ ਖਤਮ ਹੋ ਜਾਏਗਾ। ਇਹ ਹਾਲਾਤ ਹੋਏ ਪਏ ਨੇ, ਇਹਨੂੰ ਜਲਦੀ ਜਲਦੀ ਕਰਾਇਆ ਜਾਵੇ ਜੀ।
ਅੱਛਾ। ਕੀ ਨਾਂ ਤੁਹਾਡਾ? ਕਿੱਥੇ ਦੇ ਰਹਿਣ ਵਾਲੇ ਹੋ?
ਹਰੀਸ਼ ਕੁਮਾਰ ਜੀ, ਆਪ ਫਾਜ਼ਿਲਕਾ ਦਾ ਜੀ।
ਜੀ, ਕੀ ਹੋ ਗਿਆ?
ਡਿੱਗ ਪਿਆ ਸੀ ਮੈਂ ਤੇ ਤਿਲਕਣ ਸਕੂਟਰੀ ਤਿਲਕਿਆ ਇਹ ਕਿਨੂੰਆਂ ਦੇ ਕਾਰਨ। ਇਹ ਡਿੱਗ ਪਿਆ ਸੀ, ਬੜੀ ਜ਼ੋਰ ਦੀ ਕੇ ਮੇਰੀ ਲੱਤ ਟੁੱਟ ਗਈ ਆ ਵੇਖ ਥੱਲੇ।
ਇਹਦੀ ਵਾਕਈ ਲੱਤ ਟੁੱਟ ਗਈ ਹੋਈ।
ਜੀ।
ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ। ਔਰ ਕਰੀ ਪ੍ਰਧਾਨ ਨੂੰ ਫੋਨ ਕਰ।
ਤੇ ਇ- ਇੱਥੇ ਇੱਥੇ ਡਿੱਗ ਪਏ ਸੀ?
ਇਹ ਵਿਚਾਰਾ ਕਹਿੰਦਾ ਮੇਰੀ ਲੱਤ ਨਹੀਂ ਫੜ ਲੈਂਦੀ।
ਹਾਂਜੀ, ਮੈਂ ਡਿਊਟੀ ਤੇ ਹੈਗਾ ਸੀ ਇਸ ਟਾਈਮ। ਆਹ ਨਾਲ ਮੇਰੀ ਡਿਊਟੀ ਲੱਗੀ ਹੋਈ ਬੇਟੇ ਨਾਲ ਮੈਂ ਖੜਾ ਤੁਹਾਡੀ।
ਅੱਛਾ।
ਬੜੀ ਜ਼ੋਰ ਦੀ ਡਿੱਗਿਆ, ਮੇਰੀ ਲੱਤ ਟੁੱਟ ਗਈ।
ਟੁੱਟ ਨੇ ਆਪ ਹੱਥ ਨਾਲ ਲਾਈ, ਅੱਡੋ ਅੱਡ ਹਿਲਦੀ ਹੈ।
ਕੋਈ ਗੱਲ ਕੋਈ ਨਹੀਂ, ਕੁਛ ਨਹੀਂ ਨਾ ਬੋਲਣਾ।
ਹੁਣ ਆਈ ਜਾਂਦਾ।
ਪ੍ਰਧਾਨ ਦਾ ਨੰਬਰ।